ਆਪ ਦੇਖੋ ਤੁਸੀਂ ਆ ਮੇਰੇ <laughs> ਮਾਸਕ ਪਾਇਆ ਹੋਇਆ ਹੈ। ਅਸੀਂ ਮਧੂਮੱਖੀ ਦੇਖਣ ਜਾ ਰਹੇ ਹਾਂ ਫਿਲਹਾਲ। ਦਰਸ਼ਕੋ, ਸਾਡੇ ਵਾਸਤੇ ਦੁਆ ਕਰਿਓ, ਲੜ ਗਈ ਤਾਂ ਬਚ ਗਈ। ਸਾਡਾ ਕੈਮਰਾਮੈਨ ਵਿਚਾਰਾ ਇਕੱਲਾ ਹੀ ਹੈ। ਬਸ ਉਹ ਤੁਹਾਨੂੰ ਵੀ ਰੱਖੋ ਜੀ।
ਨਹੀਂ ਨਹੀਂ ਨਹੀਂ, ਦਿਖਾ ਦਿਖਾਉਣਾ ਇੱਕ ਮਿੰਟ, ਕੋਈ ਨਹੀਂ, ਤੁਹਾਨੂੰ ਨਹੀਂ ਐ ਨਹੀਂ ਇਸ ਤਰ੍ਹਾਂ ਜੀ ਹੁੰਦੀ ਹੈ ਇਹ। ਇਹ ਨੌ ਫਰੇਮ ਹੈ ਜੀ, ਨੌ ਫਰੇਮ ਹੈ ਜੀ।
ਅੱਛਾ ਜੀ।
ਇਹ ਜਦੋਂ ਸਿਆਲ ਦੇ ਵਿੱਚ ਮਾਲ ਕਰਦੀ ਹੈ ਸਰਸੋਂ ਦੇ ਸਰੋਂ ਸਰੋਂ ਵੇਲੇ, ਉਦੋਂ ਮਾਲ ਕੱਢਦੇ ਆ।
ਹੂੰ ਹੂੰ ਅੱਛਾ ਜੀ।
ਬਾਕੀ ਹੁਣ ਤਾਂ ਇਹਨਾਂ ਦੇ ਬੱਚੇ ਪਾਲਦੀਆਂ ਬਸ।
ਅੱਛਾ ਅੱਛਾ, ਕਿੰਨੇ ਡੱਬੇ ਕਿੰਨੇ ਨੇ ਟੋਟਲ? ਤੁਸੀਂ ਕਿੰਨੀ ਕੀ ਤੇ ਕਿੰਨਾ ਕੁ ਸ਼ਹਿਦ ਨਿਕਲ ਜਾਂਦਾ ਹਫਤੇ ਦੇ ਵਿੱਚ ਇਹਦਾ?
ਆਪਣੇ ਕੋਲ ਸੱਠ ਇਕਾਹਠ। ਇਹਦਾ ਹਫ਼ਤੇ 'ਚ ਕੱਢ ਦਿੰਦੀਆਂ ਦੋ ਢਾਈ ਕੁਇੰਟਲ,
ਦੋ ਢਾਈ ਕੁਇੰਟਲ ਨਿਕਲ ਜਾਂਦਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਖੰਡ ਪਾਈ ਹੋਈ ਹੈ, ਬਾਈ ਜੀ ਕਹਿੰਦੇ ਉੱਥੇ ਅਸੀਂ ਉਹ ਖੰਡ ਪਾਈ ਹੋਈ ਹੈ ਤੇ ਉੱਥੋਂ ਚੱਕ ਕੇ ਉੱਥੋਂ ਲੈ ਕੇ ਵੀ ਆਪਣੇ ਛੱਤੇ ਦੇ ਵਿੱਚ ਜਾਂਦੀਆਂ।
ਕੋਈ ਚੱਕਰ
ਅੱਛਾ, ਦੂਸਰੀ ਗੱਲ ਇਹ ਹੈ ਕਿ ਆਪਣੇ ਅਹ, ਜਿਹੜਾ ਇੱਥੇ ਚੀਨੀ ਨਾਲ ਸ਼ਹਿਦ ਬਣਾਉਂਦੇ, ਉਹ ਸ਼ਹਿਦ ਫਾਇਦੇਮੰਦ ਹੁੰਦਾ ਵੀ ਕਿ ਨਹੀਂ?
ਨਹੀਂ। ਨਹੀਂ ਜੀ, ਚੀਨੀ ਦਾ ਸ਼ਹਿਦ ਨਹੀਂ ਬਣਦਾ, ਇਹ ਤਾਂ ਖਾਂਦੀਆਂ ਬਸ।
ਹਾਂ।
ਆਹ ਛੱਤਾ ਰੱਖਿਆ ਵਿੱਚ ਕੀ ਸੀ ਇਹਦੇ? ਕੁਛ ਨਹੀਂ ਗਾ।
ਹੂੰ।
ਇਹ ਤਾਂ ਆਈ ਜਾਂਦੀਆਂ, ਖਾਈ ਜਾਂਦੀਆਂ, ਬੱਚਿਆਂ ਨੂੰ ਪਾਲਦੀਆਂ।
ਇਹ ਫਾਇਦੇਮੰਦ ਹੈਗਾ
ਬਿਲਕੁਲ ਬਿਲਕੁਲ ਫਾਇਦੇਮੰਦ ਤਾਂ ਜੀ। ਜਿਹੜਾ ਬੇਰੀ 'ਤੇ ਆਊਗਾ ਸ਼ਹਿਦ, ਸਰ੍ਹੋਂ 'ਤੇ ਆਊਗਾ ਸੀਜ਼ਨ 'ਚ, ਉਹ ਤਾਂ ਖੰਡ ਪਾਉਂਦੇ ਨਹੀਂ ਅਸੀਂ, ਉਹ ਤਾਂ ਚੀਨੀ ਨਹੀਂ ਹੁੰਦੀ, ਉਹ ਤਾਂ ਸ਼ਹਿਦ ਹੀ ਹੁੰਦਾ।
ਜੀ। ਆਹ ਦਰਸ਼ਕੋ, ਤੁਸੀਂ ਦੇਖੋ ਵੀ ਰਿਸਕ ਤਾਂ ਹੈਗਾ ਹੀ ਆ, ਪਰ ਇੱਕ ਇੱਕ ਸਟੋਰੀ ਕਰਨ ਦੇ ਲਈ ਕਿੱਥੇ ਕਿੱਥੇ ਜਾਣਾ ਪੈਂਦਾ। ਸਾਡਾ ਕੈਮਰਾ ਪਰਸਨ ਨੇ ਹਾਲੇ ਇਹ ਸੇਫਟੀ ਬੈਰਕਸ ਨਹੀਂ ਪਾਏ ਆ। ਜਿਵੇਂ ਅ, ਕਿੰਨੇ ਬਕਸੇ ਲਾ ਰੱਖੇ ਤੁਸੀਂ? ਇੱਕ ਬਕਸੇ ਤੁਸੀਂ ਕਹਿ ਰਹੇ ਚਾਰ ਸਾਢੇ ਚਾਰ ਕਿਲੋ ਸ਼ਹਿਦ ਨਿਕਲ ਜਾਂਦਾ ਹੈ, ਤੇ ਕਿੰਨੇ ਕੁ ਦਿਨਾਂ 'ਚ ਉਹ ਸ਼ਹਿਦ ਕਿਲੋ ਕੁ ਬਣ ਜਾਂਦਾ ਹੈ?
ਹੁਣ ਤਾਂ ਵਧਾਉਣੇ ਬਸ, ਇਹਨਾਂ ਨੂੰ ਪਾਲਦੇ ਹਾਂ ਵੀ ਕਿਰਾਂ ਜਿਵੇਂ ਆਪਾਂ ਹੁਣ ਕੰਮ ਕਰਦੇ ਹਾਂ ਅਤੇ ਜੇ ਕੰਮ ਨਹੀਂ ਹੈ ਤਾਂ ਰੋਟੀ ਤਾਂ ਖਾਣੀ ਪੈਣੀ ਹੈ। ਇਹੀ ਕਾਰਨ ਆ ਬਾਈ ਜੀ। ਹੁਣ ਅਸੀਂ ਇਹਨਾਂ ਨੂੰ ਕਮਾਈ ਤਾਂ ਹੁਣ ਹੈ ਨਹੀਂ, ਇਹਨਾਂ ਨੂੰ ਬਚਾਉਣ ਵਾਸਤੇ ਸਿਰਫ ਆਏ ਹਾਂ। ਸਾਡੇ ਕੋਲੇ ਗਰਮੀ ਸੀ ਉੱਧਰ ਜ਼ਿਆਦਾ ਰਾਜਸਥਾਨ 'ਚ, ਅਤੇ ਠੰਡਾ ਇਲਾਕਾ ਤਾਂ ਕਰਕੇ ਇੱਧਰ ਲੈ ਗਏ।
ਹੂੰ। ਕਿੱਦਾਂ ਦੀ ਮੱਖੀ ਹੁੰਦੀ ਹੈ, ਕਿੱਦਾਂ ਕੁ ਜ਼ਿਆਦਾ ਮਤਲਬ ਹਾਨੀਕਾਰਕ ਹੁੰਦੀ ਜੇ ਕਿਸੇ ਨੂੰ ਵੱਢ ਲਏ ਤਾਂ?
ਨਹੀਂ, ਹਾਨੀਕਾਰਕ ਤਾਂ ਜੀ ਐਂ ਆ, ਇਹਨਾਂ ਨੂੰ ਨਹੀਂ ਖੈਰ ਐਡਾ ਕੋਈ ਕਰਦੀ ਗੀ। ਜੇ ਕਿਸੇ ਲੜ ਵੀ ਜਾਵੇ ਤਾਂ ਕੋਈ ਉਹ ਨਹੀਂ ਹੁੰਦੀ ਪ੍ਰੋਬਲਮ ਕੋਈ ਨਹੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਤੇ ਇਸ ਵਕਤ ਤੁਹਾਨੂੰ ਇੱਕ ਅਨੋਖੀ ਚੀਜ਼ ਦਿਖਾਉਂਦੇ ਹਾਂ, ਮਧੂਮੱਖੀ ਦਾ ਪਾਲਣ ਕਿਵੇਂ ਹੁੰਦਾ ਹੈਗਾ, ਸ਼ਹਿਦ ਕਿਵੇਂ ਬਣਾਉਂਦੇ ਨੇ ਮਧੂਮੱਖੀਆਂ। ਤੇ ਖੜੇ ਪਿੰਡ ਸੁਧਾਰ ਦੇ ਲਾਗੇ, ਤੁਗਲ ਪਿੰਡ ਦੇ ਨਜ਼ਦੀਕ ਨਹਿਰ ਪੈਂਦੀ ਹੈ, ਉੱਥੇ ਅਸੀਂ ਲੰਘ ਰਹੇ ਸੀ ਤਾਂ ਬਾਈ ਜੀ ਸਾਨੂੰ ਮਿਲੇ। ਅਸੀਂ ਦੇਖ ਕੇ ਸੋਚਿਆ ਕਿ ਬਾਈ ਜੀ ਤੋਂ ਪੁੱਛੀਏ ਵੀ ਜਿਹੜਾ ਮਧੂਮੱਖੀ ਪਾਲਣ ਕਿੱਦਾਂ ਕਰਦੇ ਆ, ਕਿਵੇਂ ਇਹਨਾਂ ਦਾ ਮਤਲਬ ਤੁਸੀਂ ਖਿਆਲ ਰੱਖਦੇ ਹੋ, ਕਿੱਦਾਂ ਇਹ ਮਧੂਮੱਖੀਆਂ ਵਾਪਸ ਛੱਤੇ ਦੇ ਵਿੱਚ ਇੱਥੇ ਆ ਕੇ ਬਹਿੰਦੀਆਂ ਨੇ ਤੇ ਕਿੱਦਾਂ ਸ਼ਹਿਦ ਬਣਾਉਂਦੀਆਂ ਨੇ। ਬਾਈ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੀ। ਸਾਡਾ ਨਾਮ ਜੀ ਹਰਬੰਸ ਸਿੰਘ।
ਕਿੱਥੋਂ ਬਾਈ ਤੁਸੀਂ ਵੈਸੇ?
ਅੱਛਾ।
ਅੱਛਾ, ਰਾਜਸਥਾਨ ਤੋਂ, ਸ਼੍ਰੀ ਗੰਗਾਨਗਰ ਜ਼ਿਲ੍ਹਾ।
ਰਾਜਸਥਾਨ। ਰਾਜਸਥਾਨ, ਹਾਂਜੀ ਹਾਂਜੀ।
ਅੱਛਾ ਬਾਈ ਜੀ, ਅਹ ਜਿਹੜਾ ਤੁਸੀਂ ਇਹ ਲਗਾ ਰੱਖਿਆ, ਇਹ ਪਹਿਲਾਂ ਦੱਸ ਦਿਓ ਵੀ ਇਹ ਹੈ ਕੀ ਚੀਜ਼ ਇਹ?
ਇਹ ਮਧੂਮੱਖੀ ਹੈ ਜੀ, ਮਧੂਮੱਖੀ ਪਾਲਣ ਕਰਦੇ ਹਾਂ।
ਇਹਦੇ ਵਿੱਚ ਹੁੰਦੀਆਂ ਮਧੂਮੱਖੀਆਂ?
ਬਿਲਕੁਲ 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 ਬਿਲਕੁਲ।
ਅੱਛਾ ਜੀ।
ਹੂੰ।
ਤੇ ਆਪਾਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ ਜਿਹੜੇ ਮਧੂਮੱਖੀ ਦੇ ਛੱਤੇ ਲੱਗੇ ਹੁੰਦੇ ਅੰਦਰ ਇਹਦੇ?
ਹਾਂਜੀ ਹਾਂਜੀ, ਛੱਤੇ ਲੱਗੇ ਹੁੰਦੇ ਆ, ਨੌ ਨੌ ਫਰੇਮਾਂ ਹੁੰਦੀਆਂ ਜੀ।
ਅੱਛਾ ਜੀ।
ਹੂੰ।
ਤੇ ਫਿਰ ਕਿਵੇਂ ਮਧੂਮੱਖੀ ਸ਼ਹਿਦ ਕਿਵੇਂ ਬਣਾਉਂਦੀ ਹੈ, ਫਿਰ ਵਾਪਸ ਕਿਵੇਂ ਇਹਦੇ ਆ ਕੇ ਬਹਿ ਜਾਂਦੀ ਹੈ?
ਇਹ ਜੀ ਵਿੱਚ ਸੁਰਾਖ ਰੱਖਿਆ ਹੁੰਦਾ ਇਹਨਾਂ ਦੇ ਲੰਘਣ ਵਾਸਤੇ, ਆਉਣ ਜਾਣ ਵਾਸਤੇ। ਇਹ ਫਿਰ ਆਪੇ ਚੱਲੀ ਜਾਂਦੀਆਂ, ਆਈ ਜਾਂਦੀਆਂ ਅਤੇ ਆਪਦਾ ਲੈ ਕੇ ਸਮਾਨ ਲਈ ਆਉਂਦੀਆਂ, ਪਾਈ ਜਾਂਦੀਆਂ।
ਅੱਛਾ। ਆਹ ਜਿਹੜਾ ਇੱਕ ਬਕਸਾ ਹੈ, ਇਹਦੇ ਚ ਕਿੰਨਾ ਕੁ ਸ਼ਹਿਦ ਨਿਕਲ ਆਉਂਦਾ ਜੀ?
ਇਹਦੀ ਚੀਜ਼ ਨਿਕਲੀ ਆਉਂਦਾ ਸਾਢੇ ਕੁ ਚਾਰ ਕਿੱਲੋ।
ਸਾਢੇ ਚਾਰ ਕਿਲੋ ਨਿਕਲ ਆਉਂਦਾ। ਫਿਰ ਜਿਹੜੇ ਜਦੋਂ ਤੁਸੀਂ ਸ਼ਹਿਦ ਕੱਢਦੇ ਹੋ, ਇਹ ਮਧੂਮੱਖੀਆਂ ਨੂੰ ਮਤਲਬ ਜਿਵੇਂ ਤੁਹਾਡੇ ਲੜਦੀਆਂ ਲੁੜਦੀਆਂ ਨਹੀਂ ਇਹ ਕਿਵੇਂ?
ਨਹੀਂ, ਲੜਦੀਆਂ ਤਾਂ ਹੈ ਹੀ ਜੀ, ਫਿਰ ਕੋਈ ਅਕਸਰ ਖਾਂਦੇ ਆ, ਫਿਰ ਲਾਲਚ ਤਾਂ ਹੁੰਦਾ ਆਪ ਨੂੰ, ਕੰਮ ਹੈ, ਬਿਜ਼ਨਸ ਆਪਣਾ।
ਕੀ ਰੇਟ ਵੇਚਦੇ ਹੋ ਸ਼ਹਿਦ?
ਇਹ ਜੀ ਰੇਟ ਰੂਟ ਤਾਂ ਜੀ ਮੌਕੇ ਦਾ ਹੈ। ਐਤਕੀਂ ਇੱਕ ਸੌ ਚਾਲੀ ਰੁਪਏ ਵਿਕਿਆ ਅਤੇ ਪਹਿਲਾਂ ਸੱਠ ਰੁਪਏ ਵਿਕਦਾ ਰਿਹਾ ਕੁੱਲ ਜੀ।
ਅੱਛਾ। ਅੱਛਾ।
ਇਹਨਾਂ ਦੇ ਵਿੱਚ ਕਮਾਈ ਵੀ ਹੈਗੀ ਹੈ, ਨਹੀਂ ਵੀ, ਜੇ ਤਾਂ ਸੀਜ਼ਨ ਲੱਗ ਗਿਆ ਤਾਂ ਕਮਾਈ ਹੈ, ਨਹੀਂ ਤਾਂ ਫਿਰ।
ਜਿਵੇਂ ਅ, ਕਿੰਨੇ ਬਕਸੇ ਲਾ ਰੱਖੇ ਤੁਸੀਂ? ਇੱਕ ਬਕਸੇ ਤੁਸੀਂ ਕਹਿ ਰਹੇ ਚਾਰ ਸਾਢੇ ਚਾਰ ਕਿਲੋ ਸ਼ਹਿਦ ਨਿਕਲ ਜਾਂਦਾ ਹੈ।
ਆਪਣੇ ਕੋਲ ਆਪਣੇ ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨਾਂ 'ਚ ਉਹ ਸ਼ਹਿਦ ਕਿਲੋ ਕੁ ਬਣ ਜਾਂਦਾ ਹੈ?
ਸ਼ਾਇਦ ਜੀ ਹਫ਼ਤੇ 'ਚ ਕਰ ਦਿੰਦੇ ਹਾਂ।
ਇੱਕ ਹਫ਼ਤੇ 'ਚ ਇੱਕ ਬਕਸਾ ਚਾਰ ਕਿਲੋ ਸ਼ਹਿਦ ਬਣਾ ਦਿੰਦਾ ਹੈ।
ਕਰ ਦਿੰਦੇ ਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਫੀਡ ਦਿੰਦੇ ਹੋ ਉਹਨਾਂ ਨੂੰ, ਮਧੂਮੱਖੀਆਂ ਕਿੱਦਾਂ ਤੁਸੀਂ ਪਾਲਣ ਕਰਦੇ ਹੋ?
ਨਾ ਜੀ, ਹੁਣ ਆਕਸੀਜਨ ਦੇ ਵਿੱਚ ਆ ਕੇ ਅਸੀਂ ਚੀਨੀ ਪਾਉਂਦੇ ਹਾਂ।
ਤੇ ਚੀਨੀ ਪਾਉਂਦੇ ਹੋ, ਕਿੱਥੇ ਪਾਉਂਦੇ ਹੋ?
ਹਾਂਜੀ, ਚੀਨੀ ਪੀਣੀ ਉਹ ਪਾਈ ਪਈ ਉਧਰ ਸਾਈਡ।
ਮਤਲਬ ਇਹਦੇ 'ਚ ਹੀ ਪਾ ਦਿੰਦੇ ਹੋ? ਅੱਛਾ, ਉੱਥੇ ਅਲੱਗ ਪਾ ਕੇ ਰੱਖੀ ਹੁੰਦੀ ਹੈ, ਉੱਥੋਂ ਮਤਲਬ ਕ- ਚੱਕ ਕੇ ਉਹ ਆਪਣੇ ਛੱਤੇ 'ਚ ਪਾਉਂਦੀਆਂ ਨੇ।
ਹੂੰ। ਅਲੱਗ ਪਾ ਕੇ ਰੱਖ, ਉਹ ਚੱਕੀ ਜਾਂਦੀ, ਆਪਦੇ ਬੱਚ- ਬੱਚਿਆਂ ਨੂੰ ਪਾਲੀ ਜਾਂਦੀਆਂ।
ਅੱਛਾ।
ਹੁਣ ਤਾਂ ਵਧਾਉਣੇ ਬਸ, ਇਹਨਾਂ ਨੂੰ ਪਾਲਦੇ ਹਾਂ ਵੀ ਕਿਰਾਂ ਜਿਵੇਂ ਆਪਾਂ ਹੁਣ ਕੰਮ ਕਰਦੇ ਹਾਂ ਅਤੇ ਜੇ ਕੰਮ ਨਹੀਂ ਹੈ ਤਾਂ ਰੋਟੀ ਤਾਂ ਖਾਣੀ ਪੈਣੀ ਆ।
ਹੂੰ
ਇਹੀ ਕਾਰਨ ਆ ਬਾਈ ਜੀ। ਹੁਣ ਅਸੀਂ ਇਹਨਾਂ ਨੂੰ ਕਮਾਈ ਤਾਂ ਹੁਣ ਹੈ ਨਹੀਂ, ਇਹਨਾਂ ਨੂੰ ਬਚਾਉਣ ਵਾਸਤੇ ਸਿਰਫ ਆਏ ਹਾਂ। ਸਾਡੇ ਕੋਲੇ ਗਰਮੀ ਸੀ ਉੱਧਰ ਜ਼ਿਆਦਾ ਰਾਜਸਥਾਨ 'ਚ, ਤੇ ਠੰਡਾ ਇਲਾਕਾ ਹੈ, ਤਾਂ ਕਰਕੇ ਇੱਧਰ ਲੈ ਕੇ ਰੱਖੇ।
ਹੂੰ ਹੂੰ। ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਖੇਤੀ ਕਰਦੇ ਨੂੰ?
ਇੱਥੇ ਸਾਨੂੰ ਹੋ ਗਿਆ ਜੀ ਸੱਤ ਸਾਲ।
ਤੇ ਇਹ ਮਾੜਾ ਜਿਹਾ ਮਧੂਮੱਖੀਆਂ ਦੇ ਬਾਰੇ ਦੱਸੋ ਵੀ ਕਿੱਦਾਂ ਦੀ ਮੱਖੀ ਹੁੰਦੀ ਹੈ, ਕਿੱਦਾਂ ਕੁ ਜ਼ਿਆਦਾ ਮਤਲਬ ਹਾਨੀਕਾਰਕ ਹੁੰਦੀ ਜੇ ਕਿਸੇ ਨੂੰ ਵੱਢ ਲਏ ਤਾਂ?
ਨਹੀਂ, ਹਾਨੀਕਾਰਕ ਤਾਂ ਜੀ ਐਂ ਆ, ਇਹਨਾਂ ਨੂੰ ਨਹੀਂ ਖੈਰ ਐਡਾ ਕੋਈ ਕਰਦੀ ਗੀ। ਜੇ ਕਿਸੇ ਲੜ ਵੀ ਜਾਵੇ ਤਾਂ ਕੋਈ ਉਹ ਨਹੀਂ ਹੁੰਦੀ ਪ੍ਰੋਬਲਮ ਕੋਈ ਨਹੀਂ।
ਹੂੰ
ਅਤੇ ਦੋ ਚਾਰ ਮਿੰਟ ਐਵੇਂ ਕੰਡੇ ਦੀ ਪੀੜ ਤਾਂ ਹੁੰਦੀ ਆ, ਪਰ ਵੈਸੇ ਕੋਈ ਉਹ ਹੈ ਨਹੀਂ, ਦਿੱਕਤ ਵਾਲੀ ਕੋਈ ਗੱਲ ਨਹੀਂ ਹੁੰਦੀ।
ਹੂੰ ਹੂੰ। ਅੱਛਾ, ਉਹ ਯਾਨੀ ਕਿ ਹੁਣ ਤੁਸੀਂ ਮਤਲਬ ਬੱਚੇ ਇਹਦੇ 'ਚ ਦੇ ਰੱਖੇ ਆ, ਅੰਡੇ ਹੈਗੇ ਆ, ਉਹ ਤੁਸੀਂ ਵਧਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਹਾਂ।
ਤੇ ਉਸ ਤੋਂ ਬਾਅਦ ਕੀ ਕਰੋਗੇ?
ਇਸ ਤੋਂ ਬਾਅਦ 'ਚ ਹੁਣ ਲੈ ਕੇ ਜਾਵਾਂਗੇ ਬੇਰੀ 'ਤੇ।
ਫਿਰ ਕਿਵੇਂ ਲੈ ਕੇ ਕਿਵੇਂ ਜਾਂਦੇ ਹੋ, ਮਾੜਾ ਜਿਹਾ ਦੱਸੋਗੇ ਪ੍ਰੋਸੈਸ?
ਇਹਨਾਂ ਨੂੰ ਗੱਡੀ 'ਤੇ ਲੈ ਕੇ ਜਾਣਾ, ਟਰੱਕ ਟਰੱਕ 'ਤੇ।
ਅੱਛਾ। ਤੇ ਹੁਣ ਜਿਵੇਂ ਮੈਂ ਤੁਹਾਡੇ ਕੋਲੇ ਚੱਲਾਂ ਨਾਲ ਤਾਂ ਦਿਖਾਓਗੇ ਮੈਨੂੰ ਮਾੜਾ ਜਿਹਾ ਕਿਵੇਂ?
ਹਾਂ ਹਾਂਜੀ ਹਾਂਜੀ, ਬਿਲਕੁਲ ਦਿਖਾਵਾਂਗੇ।
ਆਹ ਦੇ ਦਿਓ ਤੁਸੀਂ ਮੈਨੂੰ, ਮੈਂ ਵੀ ਪਾ ਲਵਾਂ, ਤੁਸੀਂ ਦੂਸਰਾ ਲਾ ਲਿਓ।
ਆਹ ਲਓ ਜੀ, ਆਹ ਆਹ ਲਾ ਲਓ, ਇਹ ਕਰਕੇ ਲਾ ਲਓ, ਕੋਈ ਗੱਲ ਨਹੀਂ, ਲਾ ਲਓ। ਇਹਨਾਂ ਨੂੰ ਵੈਸੇ ਨਹੀਂ ਲੜਦੀ ਗੀ, ਜੇ ਲੜੂਗੀ ਤਾਂ।
ਆਹ ਦੇਖੋ ਤੁਸੀਂ, ਆ ਮੇਰੇ <laughs> ਮਾਸਕ ਪਾਇਆ ਹੋਇਆ ਹੈ। ਅਸੀਂ ਮਧੂਮੱਖੀ ਦੇਖਣ ਜਾ ਰਹੇ ਹਾਂ ਫਿਲਹਾਲ। ਦਰਸ਼ਕੋ, ਸਾਡੇ ਵਾਸਤੇ ਦੁਆ ਕਰਿਓ, ਲੜ ਗਈ ਤਾਂ ਬਚ ਗਈ। ਸਾਡਾ ਕੈਮਰਾਮੈਨ ਵਿਚਾਰਾ ਇਕੱਲਾ ਹੀ ਹੈ। ਆਹ ਦੇਖੋ ਤੁਸੀਂ, ਇੱਕ ਵਾਰੀ ਬਰੀਕੀ ਨਾਲ ਦਿਖਾ ਰਹੇ ਹਾਂ ਬਈ ਆ ਬਾਈ ਜੀਆਂ ਨੇ ਵੀ ਮਾਸਕ ਪਾ ਲਿਆ। ਬਾਈ ਜੀ, ਹੁਣ ਹੋਰ ਕੀ ਅੱਗੇ ਕੀ ਪ੍ਰੋਸੈਸ ਹੈ, ਮਾੜਾ ਜਲਦੀ ਜਲਦੀ ਦੱਸਿਓ।
ਹਾਂ ਹਾਂ, ਤੁਹਾਨੂੰ ਕੋਈ ਨਹੀਂ ਵਿਖਾ ਦਿੰਦੇ ਹਾਂ ਜੀ ਅਸੀਂ ਇਹਨਾਂ ਦੇ ਵਿੱਚੋਂ ਕੀ ਕੁਛ ਹੈਗਾ, ਕੀ ਕੁਛ ਨਹੀਂ ਹੈ।
ਹੂੰ।
ਅਸੀਂ ਤੁਹਾਨੂੰ ਦਿਖਾਉਂਦੇ ਹਾਂ ਫਿਰ ਪ੍ਰੋਗਰਾਮ, ਜਿਹੋ ਜਿਹਾ ਸਾਡੇ ਕੋਲੇ ਹੈਗਾ ਉਹੋ ਜਿਹਾ ਤੁਹਾਨੂੰ ਵਿਖਾਈ ਜਾਂਦੇ ਹਾਂ।
ਹਾਂਜੀ।
ਬਸ ਬਸ ਤੁਹਾਨੂੰ ਅੰਦਰ ਹੀ ਰੱਖੋ ਜੀ।
ਨਹੀਂ ਨਹੀਂ ਨਹੀਂ, ਦਿਖਾ ਦਿਖਾਉਣੇ ਇੱਕ ਮਿੰਟ, ਕੋਈ ਨਹੀਂ, ਤੁਹਾਨੂੰ ਨਹੀਂ ਆਏ ਨਹੀਂ ਕੁਛ, ਇਸ ਤਰ੍ਹਾਂ ਜੀ ਹੁੰਦੀ ਹੈ ਇਹ। ਇਹ ਨੌ ਫਰੇਮ ਹੈ ਜੀ, ਨੌ ਫਰੇਮ ਹੈ ਜੀ।
ਅੱਛਾ ਜੀ।
ਇਹ ਜਦੋਂ ਸਿਆਲ ਦੇ ਵਿੱਚ ਮਾਲ ਕਰਦੀ ਹੈ ਸਰਸੋਂ ਦੇ ਸਰੋਂ ਸਰੋਂ ਵੇਲੇ, ਉਦੋਂ ਮਾਲ ਕੱਢਦੇ ਆ।
ਹੂੰ ਹੂੰ ਅੱਛਾ ਜੀ।
ਬਾਕੀ ਹੁਣ ਤਾਂ ਇਹਨਾਂ ਦੇ ਬੱਚੇ ਪਾਲਦੀਆਂ ਬਸ।
ਅੱਛਾ।
ਹਾਂ, ਲੜ ਜਾਂਦੀਆਂ ਵਿੱਚੋਂ।
ਅੱਛਾ, ਤੇ ਉਹ ਨਹੀਂ ਕੁਛ ਕਹਿੰਦੀਆਂ ਜੀ?
ਹਾਂ, ਨਹੀਂ ਹੁੰਦਾ ਐ ਨਹੀਂ ਕੁਛ ਨਹੀਂ।
ਤੇ ਫਿਰ ਆਪਣੇ ਜਦੋਂ ਤੁਸੀਂ ਇਹਨੂੰ ਅੰਦਰ ਕਿਵੇਂ ਜਾਂਦੇ ਆ ਵਾਪਸ ਇਹ?
ਅੰਦਰ ਜੀ ਇੱਧਰਲੇ ਪਾਸੇ ਹੈਗਾ ਸੁਰਾਖ ਰੱਖਿਆ ਹੋਇਆ, ਇੱਧਰ ਵੜੀ ਜਾਂਦੀ।
ਅੱਛਾ ਜੀ, ਉਹਦੇ ਪਿਛਲੇ ਪਾਸੇ।
ਹਾਂਜੀ ਹਾਂਜੀ ਹਾਂਜੀ, ਐਵੇਂ ਛੋਟਾ ਜਿਹਾ ਸੁਰਾਖ।
ਅੱਛਾ ਜਿਹੜੀ ਅੱਛਾ, ਕਿੰਨੇ ਡੱਬੇ ਕਿੰਨੇ ਨੇ ਟੋਟਲ ਤੁਸੀਂ ਕਿੰਨੀ ਕੀ ਤੇ ਕਿੰਨਾ ਕੁ ਸ਼ਹਿਦ ਨਿਕਲ ਜਾਂਦਾ ਹਫਤੇ ਦੇ ਵਿੱਚ ਇਹਦਾ?
ਆਪਣੇ ਕੋਲ ਸੱਠ ਬਾਹਠ। ਇਹਦਾ ਹਫ਼ਤੇ 'ਚ ਕੱਢ ਦਿੰਦੀਆਂ ਦੋ ਢਾਈ ਕੁਇੰਟਲ।
ਦੋ ਢਾਈ ਕੁਇੰਟਲ ਨਿਕਲ ਜਾਂਦਾ ਹੈ। ਤੇ ਬਾਕੀ ਤੁਸੀਂ ਕਹਿ ਰਹੇ ਸੀ ਚੀਨੀ ਪਾਉਂਦੇ ਆ ਅਸੀਂ, ਉਹ ਕਿੱਧਰ ਪਾਉਂਦੇ ਆ?
ਹਾਂ, ਚੀਨੀ ਉਹ ਪਾਈ ਪਈ ਉਧਰ ਪਾਉਂਦੇ।
ਉੱਧਰ ਜਾਣ ਦਾ ਠੀਕ ਹੈ ਮਾਹੌਲ ਕਿ ਨਾ ਜਾਈਏ?
ਹਾਂ, ਨਾ ਜਾ ਸਕਦੇ ਹਾਂ, ਆਜੋ ਆਜੋ ਆਜੋ।
ਕੋਈ ਖਾਂਦੇ ਤਾਂ ਨਹੀਂ?
ਨਹੀਂ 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 ਨਹੀਂ
ਆਹ ਦਰਸ਼ਕੋ, ਤੁਸੀਂ ਦੇਖੋ ਵੀ ਰਿਸਕ ਤਾਂ ਹੈਗਾ ਹੀ ਆ, ਪਰ ਇੱਕ ਇੱਕ ਸਟੋਰੀ ਕਰਨ ਦੇ ਲਈ ਕਿਤੇ ਕਿਤੇ ਜਾਣਾ ਪੈਂਦਾ। ਸਾਡਾ ਕੈਮਰਾ ਪਰਸਨ ਨੇ ਹਾਲੇ ਇਹ ਸੇਫਟੀ ਬੈਰਕਸ ਨਹੀਂ ਪਾਏ ਆ। ਬਾਕੀ ਤੁਸੀਂ ਦੇਖ ਸਕਦੇ ਹੋ ਖੰਡ ਪਾਈ ਹੋਈ ਹੈ, ਬਾਈ ਜੀ ਕਹਿੰਦੇ ਉੱਥੇ ਅਸੀਂ ਉਹ ਖੰਡ ਪਾਈ ਹੋਈ ਹੈ ਤੇ ਉੱਥੋਂ ਚੱਕ ਕੇ ਉੱਥੋਂ ਲੈ ਕੇ ਵੀ ਆਪਣੇ ਛੱਤੇ ਦੇ ਵਿੱਚ ਜਾਂਦੀਆਂ। ਤਾਂ ਇੱਕ ਵਾਰੀ ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਤੁਸੀਂ ਇੱਥੋਂ ਨਿਕਲੋ ਇੱਕ ਵਾਰੀ। ਬਾਈ ਜੀ, ਮਤਲਬ ਜਿਵੇਂ ਨਾਲ ਆਸ-ਪਾਸ ਲੋਕ ਲੰਘਦੇ, ਉਹਨਾਂ ਨੂੰ ਕੁਛ ਨਹੀਂ ਕਹਿੰਦੀ ਇਹ?
ਨਹੀਂ ਜੀ, ਨਹੀਂ ਨਹੀਂ, ਐ ਨਹੀਂ ਕੁਛ।
ਫਿਰ ਕਦੋਂ ਕਹਿੰਦੀ, ਕਦੋਂ ਹੈ ਇਹ?
ਇਹ ਕਹਿੰਦੀ ਐ ਜੀ, ਜਦੋਂ ਕੰਮ ਨਾ ਚੱਲਦਾ ਹੋਵੇ, ਹੁਣ ਬਾਹਰ ਤੁਰੀਆਂ ਜਾਂਦੀਆਂ, ਹੁਣ ਚੱਲੀ ਆਉਂਦੀਆਂ, ਨਹੀਂ ਕੁਛ ਆਂਦੀਆਂ।
ਅੱਛਾ।
ਜਦੋਂ ਹੁਣ ਆਹ ਕੰਮ ਵਿੱਚ ਰੁਕ ਗਈ ਨਾ ਮੱਖੀ, ਉਦੋਂ ਡਿੱਕਾ ਲਾਊ, ਉਦੋਂ ਕਰਦੀ।
ਹਾਂ, ਉਦੋਂ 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 ਦਿੱਕਤ ਆ ਜਾਂਦੀ ਹੈ।
ਹਾਂਜੀ, ਉਦੋਂ ਉਦੋਂ ਕਰਦੀ, ਉਹ ਕੁਛ ਨਹੀਂ, ਕੁਛ ਕੋਈ ਚੱਕਰ
ਬਾਰਿਸ਼ ਵਗੈਰਾ ਹੁੰਦੀ ਉਦੋਂ? ਉਦੋਂ ਕੋਈ ਚੱਕਰ ਨਹੀਂ। ਅੱਛਾ, ਦੂਸਰੀ ਗੱਲ ਇਹ ਹੈ ਕਿ ਆਪਣੇ ਅਹ, ਜਿਹੜਾ ਇੱਥੇ ਚੀਨੀ ਨਾਲ ਸ਼ਹਿਦ ਬਣਾਉਂਦੇ, ਉਹ ਸ਼ਹਿਦ ਫਾਇਦੇਮੰਦ ਹੁੰਦਾ ਵੀ ਕਿ ਨਹੀਂ?
ਨਹੀਂ ਨਹੀਂ ਜੀ, ਚੀਨੀ ਦਾ ਸ਼ਹਿਦ ਨਹੀਂ ਬਣਦਾ, ਇਹ ਤਾਂ ਖਾਂਦੀਆਂ ਬਸ।
ਹਾਂ।
ਆਹ ਛੱਤਾ ਰੱਖਿਆ ਨਾ ਵਿੱਚ ਕੀ ਸੀ ਇਹਦੇ, ਕੁਛ ਨਹੀਂ ਗਾ।
ਹੂੰ
ਇਹ ਤਾਂ ਆਈ ਜਾਂਦੀਆਂ, ਖਾਈ ਜਾਂਦੀਆਂ, ਬੱਚਿਆਂ ਨੂੰ ਪਾਲਦੀਆਂ।
ਇਹ ਫਾਇਦੇਮੰਦ ਹੈਗਾ?
ਬਿਲਕੁਲ ਬਿਲਕੁਲ ਫਾਇਦੇਮੰਦ ਤਾਂ ਜੀ, ਜਿਹੜਾ ਬੇਰੀ ਤੇ ਆਊਗਾ ਸ਼ਹਿਦ, ਸਰ੍ਹੋਂ ਤੇ ਆਊਗਾ ਸੀਜ਼ਨ 'ਚ, ਉਹ ਤਾਂ ਖੰਡ ਪਾਉਂਦੇ ਨਹੀਂ ਅਸੀਂ, ਉਹ ਤਾਂ ਚੀਨੀ ਨਹੀਂ ਹੁੰਦੀ, ਉਹ ਤਾਂ ਸ਼ਹਿਦ ਹੀ ਹੁੰਦਾ।
ਜੀ ਜੀ
ਹੁਣ ਨਹੀਂ, ਹੁਣ ਤਾਂ ਜੀ ਫਿਰ ਪਾਉਣਾ ਪੈਂਦਾ, ਕੀ ਕਰੀਏ, ਖਾਣ ਨੂੰ ਹੈ ਨਹੀਂ, ਫੁੱਲ ਹੈ ਨਹੀਂ ਹੁਣ।
ਜੀ ਬਿਲਕੁਲ। ਹੂੰ
ਜੇਕਰ ਫਲਾਕਾ ਹੋਵੇ ਕੋਈ ਤਾਂ ਫਿਰ ਇਹ ਖਾਣ, ਜੇ ਫਲਾਕਾ ਹੀ ਹੈ ਨਹੀਂ ਤਾਂ ਖਾਣ ਕਿੱਥੋਂ?
ਆ ਜਾਓ ਜੀ, ਇੱਧਰ ਨੂੰ ਆ ਜਾਓ। ਹੂੰ
ਉਦੋਂ ਫਿਰ ਇਹਨਾਂ ਨੂੰ ਪਾਉਣਾ ਪਊਗਾ, ਪੇਟ ਭਰਦੇ ਹੁਣ ਇਹਨਾਂ ਦਾ।
ਅੱਛਾ, ਤੇ ਵੈਸੇ ਸ਼ਹਿਦ ਦੇ ਫਾਇਦੇ ਦੱਸੋ ਹੁਣ ਬਾਈ ਜੀ, ਸ਼ਹਿਦ ਦੇ ਫਾਇਦੇ ਕੀ ਕੀ ਨੇ?
ਸ਼ਹਿਦ ਦੇ ਫਾਇਦੇ ਤਾਂ ਜੀ ਐਂ ਆ, ਦੇਖੋ ਦਵਾਈਆਂ ਦੇ ਵਿੱਚ ਪੈਂਦੇ ਆ, ਸ਼ਹਿਦ ਦਵਾਈਆਂ 'ਚ ਵੀ ਪੈਂਦਾ।
ਹੂੰ ਅੱਛਾ ਜੀ।
ਜੇ ਕੋਈ ਖਾ ਲੇ, ਕੋਈ ਜਿਵੇਂ ਆਪਣਾ ਰੱਖ ਲਏ ਵੀ ਦਵਾਈ ਬਣਾਏ ਖਾਣਾ ਅਸੀਂ ਸੁਬਾਹ ਖਾਈਏ, ਚਾਹ ਤੋਂ ਪਹਿਲਾਂ ਪਾਣੀ 'ਚ ਪਾ ਕੇ, ਮੋਟਾਪਾ ਘਟਦਾ ਹੈ।
ਹੂੰ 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 ਹੂੰ
ਬਾਕੀ ਬੱਚਿਆਂ ਨੂੰ ਖੰਘ ਖਾਂਸੀ ਤੋਂ ਦਿੱਤਾ ਜਾਂਦਾ, ਵਧੀਆ ਚੀਜ਼ ਹੈ, ਮਾੜੀ ਨਹੀਂ ਕੋਈ।
ਅੱਛਾ, ਗਰਮ ਹੁੰਦਾ ਕਿ ਠੰਡਾ ਹੁੰਦਾ ਸ਼ਹਿਦ?
ਨਹੀਂ, ਜੇ ਤਾਂ ਪਾਣੀ 'ਚ ਪਾ ਕੇ ਪੀ ਲਈਏ ਠੰਡੇ 'ਚ, ਤਾਂ ਗਰਮੀ 'ਚ ਫਿਰ ਤਾਂ ਠੰਡਾ ਹੀ ਹੈ, ਅਤੇ ਜੇ ਆਪਾਂ ਗਰਮੀ ਦੇ ਵਿੱਚ ਗਰਮ ਪਾਣੀ 'ਚ ਪੀ ਗਏ ਤਾਂ ਫਿਰ ਗਰਮ ਕਰੂਗਾ।
ਹੂੰ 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 ਜੀ। ਤਾਂ ਦੋਸਤੋ, ਇਹ ਬਾਈ ਨੇ ਦੱਸਿਆ ਕਿ ਜਿਹੜੇ ਮਧੂਮੱਖੀ ਦੇ ਪਾਲਣ ਕਿਵੇਂ ਕਰਦੇ ਆ।
ਮਧੂਮੱਖੀ ਦਾ ਕੀ ਖਾਣਾ ਹੁੰਦਾ ਹੈਗਾ, ਕਿੱਦਾਂ ਇਹ ਹੈਂਡਲ ਕਰਦੇ ਆ, ਕਿੱਦਾਂ ਕੀ ਕਰਦੇ ਆ। ਤਾਂ ਦੇਖੋ ਬਾਈ ਜੀ, ਰਿਸਕ ਵੀ ਹੁੰਦਾ ਹੈਗਾ। ਬਾਈ ਜੀ ਨੂੰ ਕਾਫੀ ਸਾਲ ਹੋ ਗਿਆ ਹੈ ਮਧੂਮੱਖੀ ਪਾਲਣ ਦਾ। ਤੁਸੀਂ ਦੇਖ ਸਕਦੇ ਹੋ ਵੀ ਮਧੂਮੱਖੀਆਂ ਦੇ ਸ਼ਹਿਦ ਕਿੰਨਾ ਕੁ ਫਾਇਦੇਮੰਦ ਹੁੰਦਾ ਹੈ। ਬਾਈ ਜੀ, ਹੋਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਸ ਜੀ ਹੁਣ ਇਹ ਆਹੀ ਆ ਵੀ ਹੁਣ ਅਸੀਂ ਤਾਂ ਜੀ ਇਹਦੇ ਬਾਰੇ ਇਹੀ ਕਹਿੰਦੇ, ਬਹੁਤ ਚੰਗੀ ਚੀਜ਼ ਆ ਸਾਡੇ ਤਾਂ ਵੀ ਜਚੀ ਆ, ਸਾਨੂੰ ਤਾਂ ਚੰਗਾ ਕੰਮ ਕਰਦੀ ਹੈ, ਮਿਹਨਤੀ ਆ, ਆਪਦੇ ਕਰੀ ਜਾਂਦੇ ਹਾਂ।
ਤਾਂ ਬਾਈ ਜੀ, ਜੇ ਤੁਹਾਡੇ ਤੋਂ ਕੋਈ ਬੰਦਾ ਸ਼ਹਿਦ ਲੈਣਾ ਚਾਹੁੰਦਾ ਹੋਵੇ ਵੀ ਤੁਸੀਂ ਘਰੇ ਮਤਲਬ ਇਹ ਬਣਾਉਂਦੇ ਹੋ, ਆਰਗੈਨਿਕ ਹੈ, ਤਾਂ ਕਿੱਥੇ ਆਵੇ?
ਹੂੰ ਹੂੰ। ਅਸੀਂ ਜੀ ਹੁਣ ਤਾਂ ਰਾਜਸਥਾਨ 'ਚ ਹੀ ਹੋਣਾ ਪਊਗਾ ਉਹਨਾਂ ਨੂੰ।
ਨਹੀਂ, ਹੁਣ ਇੱਥੋਂ ਕਿਸੇ ਨੇ ਲੈਣਾ ਹੋਵੇ ਤਾਂ?
ਹਾਂ, ਸਾਡੇ ਕੋਲ ਇਸੇ ਮਾਨੀ ਆ ਜੀ।
ਮਾਨ ਪਿੰਡ ਇਹ ਕਿੱਥੇ ਪੈ ਜਾਂਦਾ?
ਇਹ ਜੀ ਆ ਨਾਲ ਰਹਿ ਗਿਆ ਤੇਰੇ ਆਹ ਕਿਹੜਾ ਪਿੰਡ ਹੈ, ਕਲਾਰਾਂ ਦੇ ਪਰਲੇ ਪਾਸੇ।
ਕਲਾਨਾ ਦੇ ਪਰਲੇ ਪਾਸੇ। ਤੁਹਾਡਾ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਹਾਂ, ਮੇਰਾ ਨੰਬਰ ਹੈ ਜੀ ਚੁਹੱਤਰ ਪੱਚੀ ਹਜ਼ਾਰ ਛੇ ਸੌ ਇਕਤਾਲੀ।
ਜੀ। ਠੀਕ ਹੈ। ਤਾਂ ਬਾਈ ਜੀ, ਜੇ ਤੁਸੀਂ ਸ਼ਹਿਦ ਲੈਣ ਦੇ ਸ਼ੌਕੀਨ ਹੋ, ਸ਼ਹਿਦ ਘਰੇ ਵਰਤਦੇ ਹੋ, ਬੱਚਿਆਂ ਦੇ ਲਈ ਲੈਂਦੇ ਹੋ, ਤਾਂ ਇੱਕ ਵਾਰੀ ਬਾਈ ਜੀ ਨੂੰ ਕੰਟੈਕਟ ਕਰੋ ਤੇ ਇੱਕ ਵਾਰ ਆ ਕੇ ਜ਼ਰੂਰ ਤੁਸੀਂ ਦੇਖੋ।
ਹਾਂ, ਮੇਰੇ ਕੋਲੋਂ ਲੈ ਸਕਦੇ ਆ। ਹਾਂ।